ਮੋਕੋ ਰਾਮ ਨਾਮ ਪ੍ਰਗਾਸ, ਮੈਂ ਤੁਹਾਨੂੰ ਆਪਣਾ ਗੁਰੂ ਕਰਕੇ ਮੰਨਦਾ ਤੇ ਮੇਰੇ ਅੰਦਰ ਚਰਨ ਕਰਦੇ। ਪੁੱਤਰ ਪਾਸੇ ਰਹਿ ਗਏ। ਗੱਦੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੋ ਦੁਨਿਆਵੀ ਰਿਸ਼ਤੇ ਵਿੱਚ ਦਮਾਦ ਨੇ, ਉਹਨਾਂ ਨੂੰ ਮਿਲੀ। ਅੱਗੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਭਰਾਵਾਂ ਵਿੱਚੋਂ ਛੋਟੇ ਨੇ। ਬਾਬਾ ਪ੍ਰਿਥੀ ਚੰਦ ਤੇ ਬਾਬਾ ਮਾਨ ਦੇਵ ਪਾਸੇ ਰਹਿ ਗਏ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਅੰਦਰ ਜੋਤ ਜਗਦੀ ਉਹਨਾਂ ਨੂੰ ਮਿਲ ਗਈ। ਉਹਨਾਂ ਨੇ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਕੀਤੀ। ਉਸ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ ਬਾਬਾ ਗੁਰਦਿੱਤਾ ਜੀ। ਕਈ ਗੱਲਾਂ ਦਾ ਬੜੀਆਂ ਅਜੀਬੋ ਗਰੀਬ ਹੁੰਦੀਆਂ ਨੇ। ਬਾਬੇ ਗੁਰਦਿੱਤੇ ਦੀ ਸ਼ਕਲ ਗੁਰੂ ਨਾਨਕ ਪਾਤਸ਼ਾਹ ਨਾਲ ਬਿਲਕੁਲ ਮਿਲਦੀ ਸੀ। ਇੱਕ ਬਾਬੇ ਗੁਰਦਿੱਤੇ ਦਾ ਜਨਮ ਤੇ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਕੱਤਕ ਦੀ ਪੂਰਨਮਾਸ਼ੀ ਦਾ ਹੈ। ਗਿਆਨੀ ਜੀ ਹੁਣ ਕਾਬੂ ਆਏ ਜੇ। ਅਸੀਂ ਤਾਂ ਕਹਿੰਦੇ ਵਿਸਾਖੀ ਨੂੰ ਮਨਾਉਣਾ ਚਾਹੀਦਾ, ਤੁਸੀਂ ਪੰਜੋਖਰਾ ਸਾਹਿਬ ਕੱਤਕ ਦੀ ਪੂਰਨਮਾਸ਼ੀ ਕਹੇ ਤਾਂ ਹੁਣ ਤੁਹਾਨੂੰ ਕਾਬੂ ਕਰਾਂਗੇ। ਉਹ ਮੇਰੇ ਤੇ ਗੁੱਸਾ ਨਾ ਕਰਿਆ ਜੇ। ਭਾਈ ਗੁਰਦਾਸ ਦੇ ਪੰਜ ਸੌ ਸਤਵੰਜਾ ਸਵਈਏ ਨੇ, ਅਖੀਰਲਾ ਸਵਈਆ ਪੜ੍ਹ ਲਓ, ਉਹਦੇ ਚ ਭਾਈ ਗੁਰਦਾਸ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਕੱਤਕ ਦੀ ਪੂਰਨਮਾਸ਼ੀ ਦਾ ਜ਼ਿਕਰ ਕੀਤਾ ਜੀ। ਪੰਜ ਸੌ ਸਤਵੰਜਾ ਸਵਈਏ ਨੇ, ਅਖੀਰਲਾ ਸਵਈਆ ਬਕਾਇਦਾ ਲਗ ਮਾਤਰਾ ਜਿਹਨੂੰ ਆਪਾਂ ਕਹਿੰਦੇ ਹਾਂ ਨਾ ਵੀ ਫਲਾਣਾ ਨਛੱਤਰ ਹੈ, ਭਾਈ ਗੁਰਦਾਸ ਨੇ ਉਸ ਪੰਜ ਸੌ ਸਤਵੰਜੇ ਵਿੱਚ ਜ਼ਿਕਰ ਕੀਤਾ ਹੈ। ਇੱਕ ਉਹਨਾਂ ਦੇ ਸਹੁਰੇ ਵੀ ਬਟਾਲੇ ਸਨ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਹੁਰੇ ਵੀ ਬਟਾਲੇ।